ਅਬੋਹਰ ਦੀ ਧਰਮਨਗਰੀ ਪੰਜਪੀਰ ਰੋਡ ਉੱਤੇ ਇੱਕ ਵਿਅਕਤੀ ਵੱਲੋਂ ਬੀਤੇ ਦਿਨ ਕਾਪਾ ਲਹਿਰਾਇਆ ਗਿਆ ਸੀਗਾ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਸੱਟਾਂ ਲੱਗੀਆਂ ਸੀਗੀਆਂ। ਉਸ ਵਿਅਕਤੀ ਦਾ ਬਿਆਨ ਅੱਜ ਮੀਡੀਆ ਅੱਗੇ ਸਾਹਮਣੇ ਆ ਗਿਆ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਨੇ ਵਿਅਕਤੀ ਦੀ ਪਛਾਣ ਕਰ ਲਈ ਹੈ। ਪੁਲਿਸ ਵੱਲੋਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਉਸ ਵਿਅਕਤੀ ਨੂੰ ਕਾਬੂ ਕਰਕੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਸੁਣੋ ਕੀ ਕਿਹਾ ਵਿਅਕਤੀ ਨੇ ਤੇ ਵਿਅਕਤੀ ਦੀ ਸਿਸਟਰ ਨੇ ਤੇ ਕੀ ਕਿਹਾ ਪੁਲਿਸ ਪ੍ਰਸ਼ਾਸਨ ਨੇ।
ਨਾਮ ਕੀ ਹੈ ਤੁਹਾਡਾ?
ਭੁਪਿੰਦਰ ਸਿੰਘ।
ਕੀ ਗੱਲ ਕੀ ਹੋਈ ਸੀ ਤੁਹਾਡੇ ਨਾਲ?
ਮੈਂ ਜੀ ਦੁਕਾਨ ਤੋਂ ਆਈ ਜਾਂਦਾ ਸੀ।
ਅੱਛਾ।
ਤੇ ਰਾਹ 'ਚ ਮੁੰਡਾ ਕੱਪ ਲੈ ਕੇ ਖੜਿਆ ਸੀ।
ਅੱਛਾ।
ਮੈਂ ਆਪਦੇ ਬੇਲੀ ਕੋਲੋਂ ਪੁੱਛਿਆ, ਮੈਂ ਕਿਹਾ ਆਪਾਂ ਭਜਾ ਹੀ ਲੈਂਦੇ ਹਾਂ, ਠੋਕ ਠੂਕ ਦੂ। ਮੈਂ ਭਜਾਉਣ ਲੱਗਿਆ, ਇੱਕ ਮੇਰਾ ਬੇਲੀ ਤਾਂ ਬਚ ਗਿਆ ਜੀ। ਤੇ ਬਾਅਦ ਮੈਂ ਡਿੱਗ ਗਿਆ, ਫਿਰ ਮੈਂ ਬੇਹੋਸ਼ ਹੋ ਗਿਆ ਜੀ।
ਪਤਾ ਲੱਗਿਆ ਕੌਣ ਸੀ, ਕਿਵੇਂ ਸੀ?
ਪਤਾ ਤਾਂ ਲੱਗ ਗਿਆ ਜੀ, ਪ੍ਰਿੰਸ ਹੈਗਾ ਸੀ ਨਾਮ ਦਾ।
ਅੱਛਾ।
ਹਾਂਜੀ, ਗਲੀ।
ਪਤਾ ਲੱਗਿਆ ਬਾਅਦ ਚ, ਹੈਂ?
ਹਾਂਜੀ।
ਉਹ ਕਿਉਂ ਮਾਰਿਆ ਕਿਉਂ ਉਹਨੇ, ਕੀ ਕਾਰਨ ਰਿਹਾ?
ਦਾਰੂ ਪੀਤੀ ਸੀ 31 ਮਾਰਚ ਨੂੰ ਉਹਨੇ।
ਅੱਛਾ, 31 ਮਾਰਚ ਨੂੰ।
ਹਾਂਜੀ।
ਠੀਕ ਹੈ, ਤੇ ਸੱਟ ਵੱਜੀ ਕਿੱਥੇ ਵੱਜੀ, ਕਿੱਥੇ ਸੱਟ?
ਆਹ ਹੀ ਕਰੈਕ ਹੈਗਾ ਤੇ ਢੂਈ ਦਾ ਮਣਕਾ ਹੈ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 10 ਵੱਜ ਕੇ 20 ਮਿੰਟ ਦੀ।
ਰਾਤ ਦੀ ਗੱਲ ਹੈ।
ਹਾਂਜੀ।
ਨਾਮ ਕੀ ਤੁਹਾਡਾ?
ਅਨਮੋਲ ਕੌਰ।
ਕੀ ਤੁਹਾਡਾ ਕੀ ਲੱਗਦਾ ਹੈ?
ਮੇਰਾ ਭਰਾ ਹੈ ਛੋਟੇ ਵਾਲਾ।
ਕੀ ਗੱਲ ਕੀ ਹੋਈ ਇਹਦੇ ਨਾਲ?
ਇਹ ਮਤਲਬ ਦੁਕਾਨ ਤੋਂ ਘਰੇ ਆ ਰਿਹਾ ਸੀਗਾ। ਉਦੋਂ ਇਹਨੇ ਦੇਖਿਆ ਵੀ ਕੋਈ ਇੱਕ ਹੈਗਾ ਕਾਪੇ ਵਾਲਾ, ਇਹ ਡਰ ਗਿਆ, ਇਹਨੇ ਭਜਾ ਲਈ ਸਕੂਟਰੀ। ਸਕੂਟਰੀ ਭਜਾਈ ਤਾਂ ਇੱਕ ਤਾਂ ਇਹਦਾ ਦੋਸਤ ਬਚ ਗਿਆ, ਇਹਦੇ ਵੱਜ ਗਈ ਵਾਹਵਾ ਸੱਟ।
ਅੱਛਾ, ਕਿਵੇਂ ਵੱਜਿਆ ਕੀ ਇਹਦੇ?
ਇਹਨੇ ਕਾਪਾ ਮਾਰਿਆ ਉਹਨੇ।
ਉਹ ਮਾਰਿਆ ਕਿਉਂ, ਮਾਰਿਆ ਕਿਉਂ ਉਹਨੇ?
ਉਹ ਸ਼ਰਾਬ ਨਾਲ ਰੱਜਿਆ ਹੋਇਆ ਸੀ ਬਸ, ਉਸ ਕਾਰਨ ਹੀ ਮਾਰਤਾ।
ਸੱਟਾਂ ਸੁੱਟਾਂ ਕਿੰਨੀਆਂ ਵੱਜੀਆਂ?
ਸੱਟ ਉਹਦੀ ਸਾਰੀ ਬਾਂਹ ਫ੍ਰੈਕਚਰ ਹੈ ਤੇ ਜਿਹੜੀ ਢੂਈ ਹੈ ਉਹਦਾ ਮਣਕਾ ਹਿੱਲ ਗਿਆ।
ਕੋਈ ਹੋਰ ਵਹੀਕਲ ਦਾ ਨੁਕਸਾਨ ਹੋਇਆ ਕੋਈ?
ਹਾਂਜੀ, ਸਕੂਟੀ ਸਾਰੀ ਟੁੱਟ ਗਈ।
ਟੁੱਟ ਗਈ ਹੈ। ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਕਹਿੰਦੇ ਆ ਵੀ ਉਹ ਫੜਿਆ ਜਾਵੇ ਤੇ ਜਿਹੜੇ ਸਾਡਾ ਨੁਕਸਾਨ ਕੀਤਾ ਬਸ ਉਹ ਸਾਰਾ ਉਹ ਕਰ ਦੇਵੇ।
ਠੀਕ ਹੈ।
ਸਵਾਲ ਹੋ ਰਿਹਾ, ਧਰਮਨਗਰੀ ਵਿੱਚ 31 ਤਰੀਕ ਨੂੰ ਇੱਕ ਵਿਅਕਤੀ ਵੱਲੋਂ ਕਾਪਾ ਲਹਿਰਾਇਆ ਗਿਆ ਸੀਗਾ ਤੇ ਇੱਕ ਸਕੂਟਰੀ ਸਵਾਰ ਤੇ ਹਮਲਾ ਕੀਤਾ ਗਿਆ ਸੀਗਾ, ਉਸ ਤੇ ਸਰ ਕੋਈ ਕਾਰਵਾਈ ਕੀਤੀ?
ਉਹ ਬੰਦਾ ਅਸੀਂ ਆਇਡੈਂਟੀਫਾਈ ਕਰ ਲਿਆ ਤੇ ਐਜ਼ ਪਰ ਉਹਨਾਂ ਦੇ ਸਟੇਟਮੈਂਟ ਅਸੀਂ ਜਿਹੜੀ ਹੈਗੀ ਕਾਰਵਾਈ ਕਰਕੇ ਉਸ ਬੰਦੇ ਤੇ ਉਹਨੂੰ ਜਲਦੀ ਐਪਰੀਹੈਂਡ ਕਰ ਲਾਂਗੇ ਅਸੀਂ।
ਠੀਕ ਹੈ, ਧੰਨਵਾਦ।